ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗਾਜਰਾਂ ਦਾ ਹਲਵਾ, ਗਜਰੇਲਾ ਤਿਆਰ ਕਰਾਂਗੇ, ਉਹ ਵੀ ਗੁੜ ਵਾਲਾ। ਸਿਆਣੇ ਕਹਿੰਦੇ ਹੁੰਦੇ ਹਨ ਕਿ ਰਸੋਈ ਵਿੱਚ ਹੀ ਤੁਹਾਡੇ ਤੰਦਰੁਸਤੀ ਦੇ ਰਾਜ਼ ਛਪੇ ਹੋਏ। ਜੇਕਰ ਰਸੋਈ 'ਚ ਤੁਸੀਂ ਵਧੀਆ ਖਾਣਾ ਬਣਾਉਂਦੇ ਹੋ, ਵਧੀਆ ਚੀਜ਼ਾਂ ਬਣਾਉਂਦੇ ਹੋ, ਤੇ ਤੁਸੀਂ ਆਪਣੇ ਪਰਿਵਾਰ ਨੂੰ ਤੰਦਰੁਸਤ ਰੱਖੋਗੇ, ਆਪ ਵੀ ਤੰਦਰੁਸਤ ਰਹੋਗੇ। ਆਪਾਂ ਜੀ ਅੱਜ ਗਾਜਰ ਵਾਲਾ ਗਜਰੇਲਾ ਤਿਆਰ ਕੀਤਾ। ਜੇਕਰ ਤੁਹਾਡੇ ਘਰ ਵਿੱਚ ਅਚਾਨਕ ਮਹਿਮਾਨ ਆਏ ਹੋਏ ਆ, ਥੋੜ੍ਹਾ ਜਿਹਾ ਸਾਈਡ ਤੇ ਕੱਢ ਕੇ ਗਰਮ ਕਰਕੇ ਸਰਵ ਕਰਕੇ ਇਸ ਤਰ੍ਹਾਂ ਦਓਗੇ ਤੇ ਬਹੁਤ ਵਧੀਆ ਲੱਗੇਗਾ, ਬੱਚਿਆਂ ਨੂੰ ਵੀ ਦਓਗੇ। ਜਿਵੇਂ ਕਿ ਗਾਜਰਾਂ ਸਿਹਤ ਵਾਸਤੇ ਬਹੁਤ ਵਧੀਆ ਹਨ, ਖੂਨ ਬਣਾਉਂਦੀਆਂ, ਬਹੁਤ ਸਾਰੇ ਤੱਤ ਆ ਇਹਦੇ ਵਿੱਚ। ਤੇ ਇਸ ਤਰ੍ਹਾਂ ਜਦੋਂ ਗੁੜ ਵਿੱਚ ਆਪਾਂ ਤਿਆਰ ਕਰਦੇ ਹਾਂ ਤੇ ਇਹਦੇ ਗੁਣਾਂ ਵਿੱਚ ਵੀ ਜੀ ਵਾਧਾ ਹੁੰਦਾ ਹੈ। ਤੇ ਜੇਕਰ ਵੀਡੀਓ ਵੇਖਣ ਤੋਂ ਬਾਅਦ ਤੁਹਾਨੂੰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਆਓ ਫਿਰ ਆਪਾਂ ਬਣਾਉਣੇ ਆ ਗਾਜਰਾਂ ਦਾ ਗਜਰੇਲਾ। ਆਪਾਂ ਜੀ 4 ਕਿਲੋ ਗਾਜਰਾਂ ਲਈਆਂ, ਇਹਨਾਂ ਨੂੰ ਧੋ ਬਣਾ ਕੇ ਛਿੱਲ ਲਿਆ। ਆਪਾਂ ਪਹਿਲਾਂ 2 ਕਿਲੋ ਛਿੱਲ ਲਈਆਂ, 2 ਕਿਲੋ ਫਿਰ ਬਾਅਦ ਵਿੱਚ ਛਿੱਲ ਲਾਂਗੇ। ਤੇ ਇਹਨਾਂ ਨੂੰ ਆਪਾਂ ਮੋਟੇ ਵਾਲੇ ਭਾਗ ਤੋਂ ਕੱਦੂਕਸ਼ ਕਰਾਂਗੇ। ਆਪਾਂ ਬੱਚਿਆਂ ਦੀ ਡਿਊਟੀ ਲਾਈ ਸੀ ਕੱਦੂਕਸ਼ ਕਰਨ ਦੀ, ਤੇ ਵਾਰੀ-ਵਾਰੀ ਕੱਦੂਕਸ਼ ਕਰੀ ਜਾਣਗੇ। ਤੇ ਆਪਾਂ ਉਧਰ ਚੁੱਲ੍ਹੇ ਤੇ ਕੜਾਹੀ ਰੱਖ ਦੇਵਾਂਗੇ ਤੇ ਘੱਟ ਹੀ ਚੁੱਲ੍ਹੇ ਜਿਹੜੀ ਅੱਗ ਆਪਾਂ ਘੱਟ ਹੀ ਰੱਖਾਂਗੇ। ਤੇ ਆਪਾਂ ਬਿਨਾਂ ਘਿਓ ਤੋਂ ਤਿਆਰ ਕਰ ਰਹੇ ਹਾਂ। ਤੇ ਆਪਾਂ ਇਸੇ ਤਰ੍ਹਾਂ ਜਿਹੜੀ ਗਾਜਰਾਂ ਇਹ ਪਾ ਲਾਂਗੇ। 2 ਕੁ ਕਿਲੋ ਗਾਜਰਾਂ ਆਪਾਂ ਇੱਕ ਵਾਰੀ ਪਾ ਲਾਂਗੇ। ਫਿਰ ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਕੇ ਫਿਰ ਉੱਤੋਂ ਹੌਲੀ ਹੌਲੀ ਕੱਦੂਕਸ਼ ਵੀ ਕਰੀ ਹੋਈ ਜਾਣਗੀਆਂ। ਫਿਰ ਆਪਾਂ ਪਾ ਕੇ ਇਹਨਾਂ ਨੂੰ ਖਾਲੀ ਭੁੰਨਾਂਗੇ ਅੱਧਾ ਕੁ ਘੰਟਾ ਤੇ ਬਹੁਤ ਹੀ ਸਵਾਦਿਸ਼ਟ ਗਜਰੇਲਾ ਤਿਆਰ ਹੁੰਦਾ ਹੈ। ਆਪਾਂ ਦੂਜਾ ਪੂਰ ਵੀ ਗਾਜਰਾਂ ਦਾ ਪਾ ਦੇਵਾਂਗੇ। ਤੇ ਆਪਾਂ ਸਾਰੀਆਂ ਗਾਜਰਾਂ ਪਾ ਦਿੱਤੀਆਂ। ਕੱਲ੍ਹ ਜੀ ਆਪਾਂ ਕਿਤੇ ਬਾਹਰ ਗਏ ਸੀ ਤੇ ਦੁੱਧ 4 ਕਿਲੋ ਸੀ, ਉਹ ਪੈਨ ਤੇ ਉੱਪਰ ਹੀ ਛੱਡਤਾ। ਬੇਟੇ ਨੇ ਬਾਅਦ 'ਚ ਵੇਖਿਆ 2-3 ਘੰਟੇ ਬਾਅਦ, ਉਹ 2 ਕਿਲੋ ਜਦੋਂ ਰਹਿ ਗਿਆ, ਤੇ ਮੈਂ ਫਿਰ ਰਸਤੇ 'ਚੋਂ ਹੀ ਗਾਜਰਾਂ ਲੈ ਲਈਆਂ 4 ਕਿਲੋ। ਤੇ ਮੈਂ ਕਿਹਾ ਕਿਉਂ ਨਾ ਵੀ ਦੁੱਧ ਤਾਂ ਇੰਨਾ ਸੰਘਣਾ ਹੋ ਗਿਆ ਤੇ ਉਹਦਾ ਆਪਾਂ ਗਜਰੇਲਾ ਹੀ ਤਿਆਰ ਕਰ ਲਈਏ। ਤੇ ਇਹ ਜੀ ਸੰਘਣਾ ਹੋਇਆ ਦੁੱਧ ਆ, ਇਹ ਤਕਰੀਬਨ 4 ਕਿਲੋ ਦੁੱਧ ਆ, 2 ਕਿਲੋ ਰਹਿ ਗਿਆ ਸੀ। ਤੇ ਆਪਾਂ ਦੁੱਧ ਇਹਦੇ ਵਿੱਚ ਪਾਵਾਂਗੇ, ਹੌਲੀ ਹੌਲੀ ਦੁੱਧ ਪਾਵਾਂਗੇ ਜਿਵੇਂ ਜਿਵੇਂ ਆਪਾਂ ਨੂੰ ਲੋੜ ਮਹਿਸੂਸ ਹੋਏਗੀ। ਤੇ ਸੇਕ ਜੀ ਘੱਟ ਹੀ ਰੱਖਣਾ, ਬਹੁਤ ਜ਼ਿਆਦਾ ਲੱਕੜਾਂ ਨਹੀਂ ਲਗਾਉਣੀਆਂ। ਤੇ ਜਿਹੜਾ ਗਜਰੇਲਾ ਜੀ, ਇਹ ਚੁੱਲ੍ਹੇ ਤੇ ਹੀ ਵਧੀਆ ਬਣਦਾ, ਕਿਉਂਕਿ ਟਾਈਮ ਬਹੁਤ ਲੱਗਦਾ। ਜੇਕਰ ਆਪਾਂ ਗੈਸ ਤੇ ਬਣਾਉਣੇ ਆ ਤੇ ਆਪਾਂ ਅੱਧਾ ਕੁ ਘੰਟੇ ਵਿੱਚ ਬਣਾ ਕੇ ਪਰਾਂ ਕਰਦੇ ਆ, ਪਰ ਨਹੀਂ, ਜਿਹੜਾ ਚੁੱਲ੍ਹੇ ਤੇ ਗਜਰੇਲਾ ਉਹਦਾ ਟੇਸਟ ਵੀ ਵੱਖਰਾ ਹੁੰਦਾ ਹੈ। ਤੇ ਗੁੜ ਆ ਜਿਹੜਾ ਉਹ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ, ਮਿੱਠਾ ਜਿੰਨਾ ਕੁ ਖਾਂਦੇ ਹੋ। ਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਹੋਰ ਪਾ ਦਾਂਗੇ ਜਿਹੜਾ ਬਚ ਗਿਆ ਸੀ ਆਪਣਾ 2 ਕਿਲੋ ਵਿੱਚੋਂ। ਤੇ ਜੇਕਰ ਜ਼ਰੂਰਤ ਹੋਈ ਤਾਂ ਆਪਾਂ ਦੁੱਧ ਹੋਰ ਪਾ ਲਵਾਂਗੇ। ਤੇ ਇਸ ਤਰ੍ਹਾਂ ਆਪਾਂ ਇਹਨੂੰ ਹਿਲਾਉਂਦੇ ਰਹਿੰਦੇ ਹਾਂ। ਸ਼ਾਮ ਹੋ ਗਈ ਹੈ ਜੀ, ਕਿਉਂਕਿ ਗਜਰੇਲੇ ਨੂੰ ਕਾਫੀ ਟਾਈਮ ਲੱਗਦਾ ਬਣਨ ਤੇ, ਤੇ ਬੜਾ ਹੌਲੀ ਹੌਲੀ ਬਣਦਾ ਹੈ। ਤੇ ਇੱਧਰ ਆਪਾਂ ਜੀ ਤਿਲ, ਖਸਖਸ, ਕਾਲੀਆਂ ਮਿਰਚਾਂ, ਦਾਲਚੀਨੀ, ਛੋਟੀ ਇਲਾਚੀ ਦੇ ਦੋ ਤਿੰਨ ਦੇ ਦਾਣੇ ਤੇ ਬਦਾਮ ਲਏ ਆ। ਜਿਹੜੀ ਖਸਖਸ ਸੀ ਉਹ ਤੁਹਾਨੂੰ ਪਤਾ ਹੈ ਸਰਦੀਆਂ ਵਾਸਤੇ ਬਹੁਤ ਵਧੀਆ, ਤਿਲ ਵੀ ਬਹੁਤ ਵਧੀਆ ਹੈ ਤੇ ਜਿਹੜੀ ਦਾਲਚੀਨੀ ਉਹ ਤਾਂ ਹੈ ਹੀ ਸਿਹਤ ਵਾਸਤੇ ਬਹੁਤ ਵਧੀਆ। ਇਸ ਤਰ੍ਹਾਂ ਬੱਚਿਆਂ ਨੂੰ ਆਪਾਂ ਦਿੰਦੇ ਹਾਂ ਤੇ ਬੱਚਿਆਂ ਨੂੰ ਪਤਾ ਵੀ ਨਹੀਂ ਲੱਗਦਾ, ਗ੍ਰਾਈਂਡ ਕਰਕੇ ਆਪਾਂ ਇਹਦੇ ਵਿੱਚ ਹੀ ਪਾ ਦਾਂਗੇ। ਤੇ ਗਲੇ ਸਾਫ਼ ਵੀ ਜਿਹੜੀ ਇਲਾਇਚੀ ਉਹ ਕਰਦੀ ਹੈ ਤੇ ਵੈਸੇ ਹੀ ਵਧੀਆ ਹੁੰਦੀ, ਛੋਟੀ ਇਲਾਚੀ ਦੀ ਖੁਸ਼ਬੂ ਬਹੁਤ ਵਧੀਆ ਆਏਗਾ। ਤੇ ਆਪਾਂ ਗੁੜ ਦੀਆਂ ਤਿੰਨ ਕੁ ਪੇਸੀਆਂ ਪਾਈਆਂ, ਅੱਧਾ ਕਿਲੋ ਤੋਂ ਥੋੜ੍ਹਾ ਜਿਹਾ ਜ਼ਿਆਦਾ ਤੇ ਕਿਲੋ ਤੋਂ ਘੱਟ। ਤੁਸੀਂ ਮਿੱਠਾ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਆਪਾਂ ਮਿੱਠਾ ਘੱਟ ਖਾਂਦੇ ਹਾਂ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਘੱਟ ਹੀ ਮਿੱਠਾ ਪਾਉਂਦੇ ਹਾਂ। ਤੇ ਆਪਾਂ ਥੋੜ੍ਹਾ ਜਿਹਾ ਦੁੱਧ ਅੱਧਾ ਕਿਲੋ ਹੋਰ ਲਿਆ ਹੈ। ਤੇ ਇਹ ਆਪਾਂ ਸ਼ਾਮ ਹੋ ਗਈ ਹੈ ਜੀ, 7 ਕੁ ਵੱਜ ਗਏ ਆ ਤੇ ਅਜੇ ਆਪਣਾ ਖੋਇਆ ਜਿਹੜਾ ਬਣਿਆ ਨਹੀਂਗਾ, ਗਜਰੇਲਾ ਹੈ। ਇਹ ਦੇਖੋ ਜੀ, ਬਿਲਕੁਲ ਗਜਰੇਲਾ ਤਿਆਰ ਹੋ ਗਿਆ ਹੈ। ਥੋੜ੍ਹੀ ਜਿਹੀ ਦੇਰ ਆਪਾਂ ਹੋਰ ਇਹਦੇ ਵਿੱਚ ਸਿੱਪੀ ਮਾਰਾਂਗੇ, ਫਿਰ ਆਪਾਂ ਇਹਨੂੰ ਅੰਦਰ ਲੈ ਜਾਵਾਂਗੇ। ਇਹ ਦੇਖੋ ਜੀ, ਅੰਦਰ ਆ ਗਿਆ ਹੈ ਤੇ ਕਿੰਨਾ ਵਧੀਆ ਜਿਹੜਾ ਗਾਜਰ ਦਾ ਗਜਰੇਲਾ ਹੈ ਉਹ ਬਣ ਕੇ ਤਿਆਰ ਹੈ, ਗੁੜ ਵਾਲਾ, ਬਹੁਤ ਹੀ ਸਵਾਦਿਸ਼ਟ ਤੇ ਬਹੁਤ ਹੀ ਸਿਹਤਮੰਦ। ਤੇ ਜਿਹਨੇ ਜਿਹਨੇ ਖਾਣਾ ਰਾਤ ਨੂੰ ਵੀ ਖਾ ਲੈਣਗੇ ਤੇ ਸਵੇਰੇ ਵੀ ਖਾ ਲੈਣਗੇ। ਤੇ ਇਹ ਜੀ ਥੋੜ੍ਹਾ ਜਿਹਾ ਹੀ ਬਚ ਗਿਆ, ਦੇਖ ਲਓ, 2 ਦਿਨਾਂ ਬਾਅਦ ਮੈਂ ਦੇਖਿਆ, ਇਹ ਬਿਲਕੁਲ ਇੰਨਾ ਕੁ ਬਚ ਗਿਆ। ਤੇ ਆਪਾਂ ਸਰਵ ਕਰਦੇ ਦੱਸਦੇ, ਕਿਉਂਕਿ ਬੱਚਿਆਂ ਨੇ ਖਾ ਲਿਆ, ਸਾਰਾ ਹੀ ਖਤਮ ਕਰਤਾ। ਤੇ ਸਵਾਦ ਹੀ ਬਹੁਤ ਬਣਿਆ ਸੀ ਜੀ, ਬਹੁਤ ਜ਼ਿਆਦਾ ਬੱਚਿਆਂ ਨੇ ਪਸੰਦ ਕੀਤਾ। ਤੇ ਆਪਾਂ ਇਹਨੂੰ ਕੱਢ ਕੇ ਸਰਵ ਕਰਾਂਗੇ। ਜੇਕਰ ਤੁਹਾਡੇ ਘਰੇ ਮਹਿਮਾਨ ਆਉਂਦੇ, ਇਸ ਤਰ੍ਹਾਂ ਤੁਸੀਂ ਸਰਵ ਕਰਕੇ ਦੇ ਸਕਦੇ ਹੋ ਜੀ। ਬਹੁਤ ਹੀ ਵਧੀਆ ਬਣਦਾ ਹੈ। ਬਾਜ਼ਾਰਾਂ ਦੀਆਂ ਮਠਿਆਈਆਂ ਤੇ ਇਹੋ ਜਿਹੀ ਮਿਲਦੀ ਨਹੀਂ, ਤੁਹਾਨੂੰ ਕਦੇ ਵੀ ਨਹੀਂ ਮਿਲੇਗੀ, ਕਿਉਂਕਿ ਇੰਨੀ ਵਧੀਆ ਕੋਈ ਵੀ ਨਹੀਂ ਤਿਆਰ ਕਰੇਗਾ ਜਿਵੇਂ ਤੁਸੀਂ ਆਪਣੇ ਘਰ ਵਿੱਚ ਤਿਆਰ ਕਰ ਸਕਦੇ ਹੋ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।